ਇੱਕ, ਦੋ, ਤਿੰਨ, ਚਾਰ! ਇੱਕ, ਦੋ, ਤਿੰਨ, ਚਾਰ! ਇੱਕ, ਦੋ, ਤਿੰਨ, ਚਾਰ!
ਜਿਹੜਾ ਕਿ Punjab Band ਦੀ ਕਾਲ ਕੀਤੀ ਹੋਈ ਹੈ, ਕਿਉਂਕਿ ਸਾਡੀ ਕੋਈ ਮਨਸ਼ਾ ਨਹੀਂ ਹੈ ਕਿ ਲੋਕਾਂ ਨੂੰ ਕੋਈ ਪਰੇਸ਼ਾਨ ਕੀਤਾ ਜਾਵੇ, ਲੇਕਿਨ ਘਟਨਾ ਹੀ ਇਦਾਂ ਦੀ ਹੈ, ਘਟਨਾ ਨਾਲ ਦੁਰਘਟਨਾ ਇਦਾਂ ਦੀ ਹੈ ਕਿ ਮਤਲਬ ਸਿਫਤੀ ਦਾ ਘਰ Amritsar ਦੇ ਅੰਦਰ ਹੈਰੀਟੇਜ ਵੀਆਈਪੀ ਇਲਾਕੇ ਦੇ ਅੰਦਰ ਡਾਕਟਰ BR Ambedkar ਦੀ ਜੋ ਮੂਰਤੀ ਪ੍ਰਤਿਮਾ ਦੇ ਉੱਤੇ ਜੋ ਘਿਨਾਉਣੀ ਹਰਕਤ ਕੀਤੀ ਗਈ ਆ, 100 ਫੁੱਟ ਦੀ ਪੌੜੀ ਲਾ ਕੇ Baba Saheb ਦੀ ਮੂਰਤੀ ਦੇ ਮੋਢਿਆਂ ਤੇ ਖੜੇ ਹੋ ਕੇ 2 ਮੀਟਰ ਦਾ ਹਥੌੜਾ ਚੱਕੀ ਫਿਰਦਾ ਵਾ ਔਰ ਵੀਆਈਪੀ ਇਲਾਕੇ ਦੇ ਵਿੱਚ ਹੋਵੇ, ਜਿੱਥੇ 100 ਮੀਟਰ ਦੀ ਦੂਰੀ ਦੇ ਉੱਤੇ ਕੋਤਵਾਲੀ Amritsar ਦੀ ਔਰ 50 ਮੀਟਰ ਦੀ ਦੂਰੀ ਤੇ ਪੁਲਿਸ ਦਾ ਨਾਕਾ ਲੱਗਾ ਪਿਆ ਵਾ, ਟ੍ਰੈਫਿਕ ਖੜੀ ਆ, ਪੀਸੀਆਰ ਦਾ ਨਾਕਾ ਵਾ ਔਰ ਹੈਰੀਟੇਜ ਵੀਆਈਪੀ ਇਲਾਕਾ ਹੋਵੇ, ਇਹ ਕਿਸੇ ਸਾਜ਼ਿਸ਼ ਤੋਂ ਥੱਲੇ ਕੋਈ ਕੰਮ ਨਹੀਂ ਹੈ। ਇਹ ਜਾਣਬੁੱਝ ਕੇ ਦਲਿਤਾਂ ਦੇ ਦਿਲਾਂ ਦੇ ਉੱਤੇ ਹਥੌੜੇ ਚਲਾਉਣ ਵਾਲੀ ਗੱਲ ਕੀਤੀ ਆ। ਇਹ ਬੜੀ ਦੁੱਖ ਭਰੀ ਘਟਨਾ ਵਾ। ਅੱਜ ਬੜਾ Punjab Band ਦੀ ਜਿਹੜੀ ਕਾਲ ਹੈ, Jalandhar ਦੇ ਵਿੱਚ ਸਾਰਾ ਦਲਿਤ ਸਮਾਜ, ਸਾਰੀਆਂ ਰਾਜਨੀਤਿਕ ਪਾਰਟੀਆਂ, ਸਾਰੀ ਸਮਾਜਿਕ ਪਾਰਟੀਆਂ ਔਰ ਇੱਥੇ ਆਈਆਂ ਪਈਆਂ। ਮੈਂ ਇਹਨਾਂ ਸਾਰਿਆਂ ਦਾ ਬੜਾ ਧੰਨਵਾਦੀ ਕਰਦਾ ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਦਿੱਤਾ ਵਾ, ਕਿਉਂਕਿ ਸਮੇਂ-ਸਮੇਂ ਤੇ ਦਲਿਤ ਸਮਾਜ ਵੀ ਸਾਰਿਆਂ ਨੂੰ ਸਹਿਯੋਗ ਦਿੰਦਾ ਵਾ। ਤਾਂ ਮੈਂ ਕਹਿੰਦਾ ਕਿ जब जब जुल्मी जुल्म करेगा सत्ता के हथियारों से, चप्पा चप्पा गूंज उठेगा जय भीम के नारों से।
ਭੀਮ, ਜੈ ਗੁਰੂਦੇਵ, ਧੰਨ ਗੁਰੂਦੇਵ। ਜਿਹੜੀ Amritsar ਦੇ ਵਿੱਚ ਇਹ ਬੇਅਦਬੀ ਹੋਈ ਆ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਤੇ ਜਿਹੜਾ ਸਮੂਹ ਵਾਲਮੀਕੀ ਸਮਾਜ ਹੈ, ਅੱਜ ਰਵਿਦਾਸ ਭਾਈਚਾਰਾ, ਸਾਡਾ ਮਜ਼੍ਹਬੀ ਸਿੱਖ ਸਮਾਜ ਹੈ, ਸੜਕਾਂ ਤੇ ਉਤਰ ਚੁੱਕਿਆ ਵਾ। ਤੇ ਅਸੀਂ ਇਹਨਾਂ ਨੂੰ ਚੇਤਾਵਨੀ ਦਿੰਦੇ ਆ, ਜਿਹੜੇ ਖਾਲਿਸਤਾਨੀਆਂ ਨੇ Baba Saheb ਅੰਬੇਦਕਰ ਚੌਕ ਝੰਡੇ ਲਹਿਰਾਏ ਸੀਗੇ, ਜੇ ਉਹਨਾਂ ਤੇ ਪਰਚਾ ਦਰਜ ਨਾ ਕੀਤਾ ਗਿਆ ਤੇ ਮੈਂ ਗੌਰਵ ਵਾਲਮੀਕੀ ਭੁੱਖ ਹੜਤਾਲ ਤੇ ਬੈਠਾਂਗਾ। ਜੈ ਭੀਮ, ਜੈ।
ਕਿਰਪਾਲ ਸਿੰਘ ਬੁੱਢੇ ਦਲ ਤੋਂ, ਜੋ ਕਿ ਭਗਵਾਨ ਵਾਲਮੀਕ ਮਹਾਰਾਜ ਚੌਂਕ ਦੇ ਵਿੱਚ ਅਸੀਂ ਅੱਜ ਇਕੱਠੇ ਹੋਏ ਹਾਂ ਇਕੱਤਰ, ਠੀਕ ਹੈ, ਸਾਡੇ ਰਹਿਬਰ, ਠੀਕ ਹੈ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਜਿਨ੍ਹਾਂ ਦੀ ਮੂਰਤੀ ਨਾਲ ਛੇੜਛਾੜ ਕੀਤੀ ਗਈ ਹੈ, ਇਹ ਸਾਡੇ ਰੋਸ ਪ੍ਰਦਰਸ਼ਨ ਹੀ ਕਰਾਂਗੇ ਰੱਜ ਕੇ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ये जो लेकर आए हो, क्या इसका क्या नाम है, किस चीज़ के?
ਇਹ ਸਾਡੇ ਸ਼ਸਤਰ ਆ, ਇਹ ਸਾਡੇ ਪੀਰ ਆ, ਗੁਰੂ ਪੀਰ ਆ। ਮਗਰ ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਕਰਤੀ ਹੈ, ਸੈਫ ਸਰੋਹੀ ਸਹਿਤੀ ਯਹੀ ਹਮਾਰੇ ਪੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ। ਹੋ ਗਿਆ ਭਾਜੀ। ਭੀਮਾ ਤੇਰੀ ਸੋਚ ਤੇ ਠੋਕ ਕੇ। ਜੈ ਭਾਰਤ, ਜੈ ਭਾਰਤ। ਭੀਮਾ ਤੇਰੀ ਸੋਚ ਤੇ ਕਰਾਂ ਦਿਆਂਗੇ ਠੋਕ ਕੇ।
ਸਾਡੀ ਲਾਲ ਜੀ ਨੂੰ ਕਿ ਆਉਣ, ਆਪਣੇ ਵਿਚਾਰ ਰੱਖਣ। ਸਾਡੀ ਲਾਲ ਜੀ।